ਇਹਦਾ ਮੈਡੀਕਲ, ਜਿਵੇਂ ਉਹ ਅੱਜ ਅਸੀਂ ਖਬਰ ਸੁਣੀ ਸੀ ਦੀ, ਸੋਨਾ ਸਾਹਿਬ ਕਹਿ ਰਹੇ ਸੀ ਦੀ ਵੀ ਪਿੰਡ ਪਿੰਡ ਚ ਕੈਂਪ ਲਾਣੇ ਆ ਇਹਦੇ, ਪਰ ਸਰ ਉਹ ਵੀ ਸਸਤੀਆਂ ਦਵਾਈਆਂ ਦਿੰਦੇ ਨੇ ਇਹਦੇ, ਪਰ ਉਹ ਵੀ ਨਾ ਵਰਗੀ, ਕਿਸੇ ਦਾ ਬੁਖਾਰ ਨਹੀਂ ਉਤਰਦਾ, ਉਹੀ ਪ੍ਰਾਈਵੇਟ ਸਾਨੂੰ ਦਵਾਈਆਂ ਲੈਣੀਆਂ ਪੈਂਦੀਆਂ ਨੇ ਇਹਦੇ। ਕੋਈ ਚੰਗੀਆਂ ਦਵਾਈਆਂ ਦੇਵਣ।
ਹੂੰ
ਇਹ ਨਹੀਂ ਵੀ ਬੰਦੇ ਦੀ ਲੱਤ ਪੀੜ ਹੋਵੇ ਤਾਂ ਦੱਬੋ ਬੁਖਾਰ ਵਾਲੀ ਗੋਲੀ, ਤੇ ਜਿਹਦੀ ਅੱਖ ਹੋਵੇ ਤੇ ਉਹਨੂੰ ਦੱਬੋ ਸ਼ਰਾਬ ਵਾਲੀ ਗੋਲੀ।
ਠੀਕ ਹੈ। ਹਾਂ।
ਇਹ ਨਸ਼ੇ ਵਾਲੀ ਸਮਝ ਲਓ ਵੀ ਉਹ ਚੀਜ਼ ਨਹੀਂ ਹੁੰਦੀ ਵੀ ਅੱਖ ਕਿਸੇ ਦੀ ਪੀੜ ਹੈ ਤੇ ਉਹਨੂੰ ਉਹ ਚੀਜ਼ਾਂ ਦਿਓ ਜਿਹਦੀ ਉਹਦੀ ਬਚਣਾ ਚਾਹੀਦਾ ਹੈ।
ਜੀ।
ਇਹ ਨਹੀਂ ਵੀ ਹੁਣ ਮੱਛਰ ਵੱਢੇ ਤੇ ਜਿਵੇਂ ਆਖਦੇ ਨੇ ਤੇ ਦੰਦਾਂ ਵਾਲੀ ਦਵਾਈ ਦੇ ਦਿਓ।
ਦੰਦਾਂ
ਹੂੰ
ਇਹਨਾਂ ਬਹੁਤ ਕੁਛ ਇਸ ਤਰ੍ਹਾਂ ਕਰ ਰਹੇ ਨੇ।
ਠੀਕ ਹੈ।
ਕਈਆਂ ਦੇ ਫੌਜੀ ਵੀ ਇੱਥੇ ਕੈਂਪ ਲਾਉਂਦੇ ਨੇ, ਉਹਨਾਂ ਵੀ ਐਵੇਂ ਸਿਰ ਪੀੜ ਵਾਲੀ ਗੋਲੀਆਂ ਹੀ ਵੰਡਣੀਆਂ ਨੇ ਤੇ ਕਿ ਆ ਬਲੱਡ ਬਲੂਡ ਵਾਲੀਆਂ ਦੇ ਜਾਂਦੇ ਹਰੀਆਂ ਦੀ ਗੋਲੀਆਂ।
ਠੀਕ।
ਫਿਰ ਉਹ ਚੀਜ਼ ਦੀ ਜਿਹੜੀ ਦਾ ਬਿਮਾਰੀ ਹੈ, ਉਸ ਚੀਜ਼ ਦੀ ਰੋਕਥਾਮ ਲਈ ਸਰਕਾਰ ਨੂੰ ਕਰਨਾ ਚਾਹੀਦਾ ਹੈ।
ਹੂੰ।
ਤੇ ਐਵੇਂ ਉਹ ਜਿਵੇਂ ਆਂਦੇ ਨੇ ਨਾ ਕਰਵਾਉਣਾ ਹੋਵੇ ਤਾਂ ਮੈਂ ਵੀ ਵੰਡ ਸਕਣਾ ਜੀ।
ਹੂੰ
ਅੱਜ ਕੱਲ੍ਹ ਹੁਣ ਜਿਹੜੀ ਸੰਸਥਾ ਬਾਬਿਆਂ ਨੇ ਬਹੁਤ ਕੁਝ ਕੀਤਾ ਹੈ, ਉਹ ਹੀ ਸੰਭਾਲ ਸਕਦੇ ਨੇ।
ਹੂੰ।
ਹੁਣ ਸਰਕਾਰ ਸਾਨੂੰ ਨਹੀਂ ਸੰਭਾਲ ਸਕਦੀ, ਉਹਨਾਂ ਸੰਭਾਲਿਆ ਵੀ ਕੋਈ ਨਹੀਂ।
ਸਰਕਾਰ ਦਾ ਹੱਥ ਖੜਿਆ।
ਵੇਖੋ ਜੀ, ਇੱਕ ਵਾਰੀ ਦੇ ਗਏ ਨੇ ਸਮਾਨ, ਉਸ ਤੋਂ ਬਾਅਦ ਕੋਈ ਕੁਝ ਨਹੀਂ ਇਹਨਾਂ ਦਿੱਤਾ।
ਹੂੰ।
ਇਹ ਤਾਂ ਬਾਬਿਆਂ ਦੇ ਅ, ਜਿਵੇਂ ਆਂਦੇ ਨੇ ਪਾਣੀਆਂ ਚ ਆ ਵਿਚਾਰੇ ਆਉਂਦੇ ਨੇ, ਘਰਾਂ 'ਚ ਲੰਗਰ ਵੀ ਦਿੱਤੀ ਜਾਂਦੇ ਨੇ, ਸਾਰਾ ਕੁਝ ਦਿੱਤੀ ਜਾਂਦੇ।
ਹੂੰ।
ਉਹਨਾਂ ਦਾ ਤਾਂ ਅਸੀਂ ਧੰਨਵਾਦ ਕਰਨੇ।
ਹੂੰ।
ਜਿਹੜੇ ਬਾਹਰ ਦੀ ਜਿਵੇਂ ਟੀਮ ਆਉਂਦੀ ਹੈ ਇਹਦੀ ਖਾਲਸਾ ਐਡ ਟੀਮ ਆਈ ਹੈ ਇਹਦੀ, ਪ੍ਰਿੰਸ ਸਾਹਿਬ ਬੈਠੇ ਨੇ, ਉਹ ਸਾਰਾ ਕੁਝ ਕੀਤੀ ਜਾਂਦੇ ਨੇ।
ਹੂੰ, ਹੂੰ। ਹੂੰ। ਹੂੰ।
ਕੁਝ ਬਿਆਸ ਵੱਲੋਂ ਆ ਰਿਹਾ ਸਤਸੰਗ ਰਾਮਪੁਰੇ ਹੈਗਾ ਇਹਦਾ, ਉਸ ਲੰਗਰ ਵੰਡੀ ਜਾਂਦੇ ਨੇ ਇਹਦੇ ਘਰਾਂ 'ਚ।
ਹੂੰ
ਵੀ ਅਸੀਂ ਉਹਨਾਂ ਦਾ ਲੋਕਾਂ ਦਾ ਧੰਨਵਾਦ। ਸਰਕਾਰ ਨੇ ਸਰ ਨਾ ਪੰਜਾਬ ਵਾਲਿਆਂ ਦੇ ਨਾਲ ਤਾਂ ਕੁਝ ਕਰਨਾ ਨਹੀਂ, ਸੈਂਟਰ ਵਾਲੇ ਉਂਝ ਨਹੀਂ ਦੇ ਰਾਜੀ।
ਨਹੀਂ, ਤੁਹਾਨੂੰ ਜਿਹੜੀ ਆ ਤੁਸੀਂ ਫਾਜ਼ਿਲਕਾ ਜ਼ਿਲ੍ਹੇ 'ਚ ਪੈਂਦੇ ਹੋ ਤੇ ਤੁਹਾਨੂੰ ਫਾਜ਼ਿਲਕਾ ਵੱਲੋਂ ਕੀ ਮਦਦ ਮਿਲੀ ਆ?
ਜੀ।
ਜਿਹੜੇ ਆੜ੍ਹਤੀ ਆ ਜਾਂ ਦੁਕਾਨਾਦਾਰ ਆ, ਜਿਨ੍ਹਾਂ ਦੇ ਘਰ ਜਿਹੜੇ ਆ ਉਹ ਇਹਨਾਂ ਪਿੰਡਾਂ ਰਾਹੀਂ ਜਿਹੜੇ ਉਹ ਇਹਨਾਂ ਦੇ ਘਰ ਚੱਲਦੇ ਆ, ਬੱਚੇ ਪਲਦੇ ਆ, ਉਹਨਾਂ ਵੱਲੋਂ ਕੀ ਮਦਦ ਕੀਤੀ ਗਈ ਹੈ?
ਸਰ ਵੇਖੋ ਜੀ, ਇਹ ਗੱਲ ਹੈ ਦੀ ਹੁਣ ਸਾਡੀਆਂ ਫਸਲਾਂ ਡੁੱਬ ਗਈਆਂ ਜੇ ਅਸੀਂ ਹੁਣ ਉਹਨਾਂ ਦੇ ਕੋਲ ਪੈਸੇ ਲੈਣ ਜਾਵਾਂਗੇ ਨਾ ਵੀ ਸਾਡਾ ਘਰ ਦਾ ਕੋਈ ਜਿਵੇਂ ਰੱਬ ਸੁੱਖ ਰੱਖੇ ਹਰ ਗੱਲੋਂ ਹਰ ਇੱਕ ਦਾ ਪਰਿਵਾਰ ਢਿੱਲਾ ਹੋ ਜਾਂਦਾ। ਅਸੀਂ ਪੈਸੇ ਲੈਣ ਜਾਵਾਂ ਤਾਂ ਉਹਨਾਂ ਆਖਣਾ ਅਹ, ਵੀ ਸਾਡੇ ਕੋਲ ਤਾਂ ਹੈਗੇ ਨਹੀਂ, ਤੁਸੀਂ ਦਿਓਗੇ ਸਾਨੂੰ ਕਿਵੇਂ, ਤੁਸੀਂ ਕਿਵੇਂ? ਹੁਣ ਤਾਂ ਇਸ ਟਾਈਮ ਅਸੀਂ ਇਹਦੀ ਜ਼ਮੀਨਾਂ ਹੀ ਵੇਚੀਏ ਨਾ ਫਿਰ ਜਿਵੇਂ ਅਤਾੜ ਹੈਗੀ ਚਾਲੀ ਲੱਖ ਨੂੰ ਕਿੱਲਾ, ਇੱਥੇ ਸਾਨੂੰ ਦਸ ਲੱਖ ਨੂੰ ਵੀ ਕਿੱਲਾ ਨਹੀਂ ਵਿਕਣੀ, ਅੱਠ ਨੂੰ ਸੱਤ ਨੂੰ ਵਿਕੇਗੀ।
ਹੂੰ
ਇਸ ਤਰ੍ਹਾਂ ਜਦੋਂ ਸਾਨੂੰ ਸਰਕਾਰ ਬੰਨ ਪਾਕਿਸਤਾਨ ਨਾਲੋਂ ਨਾ ਪਾ ਕੇ ਦੇਵੇਗੀ, ਇਹ ਕਹਿੰਦੇ ਅਸੀਂ ਦਰਿਆ ਡੂੰਘਾ ਕਰਨਾ, ਦਰਿਆ ਡੂੰਘੇ ਕਰਨ ਦਾ ਕੀ ਸਾਨੂੰ ਫਾਇਦਾ ਜੇ ਪਾਕਿਸਤਾਨ ਨੂੰ ਨਹੀਂ ਪਾਣੀ ਇੱਧਰੋਂ ਹੀ ਆ ਚੱਲੀ ਜਾਂਦਾ ਤੁਹਾਡੇ ਸਾਹਮਣੇ ਹੀ ਹੈ।
ਹੂੰ। ਇਹ ਹੁਣ ਰਾਵੀ ਦਾ ਚੱਲੀ ਜਾਂਦਾ।
ਰਾਵੀ ਦਾ ਸਾਰਾ ਉਹ ਜੇ ਪਾਕਿਸਤਾਨ ਨੂੰ ਬੰਨ ਪਾਇਆ ਹੋਵੇ ਪਾਣੀ ਇੱਧਰ ਤਾਂ ਪਿੰਡ ਬਚ ਸਕਦੇ ਨੇ ਬਾਰਾਂ ਪਿੰਡ।
ਹੂੰ
ਐਵੇਂ ਨਹੀਂ ਬਸ ਦ- ਦਰਿਆ ਡੂੰਘੇ ਕਰਨ, ਅੱਡ ਜੇ ਡੂੰਘੀ ਕਰਾਂ ਦੇ ਤੇ ਪੈਲੀ ਉੱਚੀ ਹੋਵੇ ਦੀ ਤੇ ਉਹ ਤਾਂ ਪਾਣੀ ਚੜੂਗਾ ਹੀ ਚੜੂਗਾ।
ਹੂੰ। ਹੂੰ ਠੀਕ।
ਪਿੱਛਾ ਤਾਂ ਅ, ਉੱਪਰ ਹੋਣਾ ਹੀ ਹੋਣਾ ਪਾਣੀ।
ਹੂੰ ਠੀਕ ਹੈ ਸਰ, ਓਕੇ।